ਇਹ ਜਿਹੜਾ ਬੱਸ ਸਟੈਂਡ ਬਾਹਰ ਜਾਣ ਗਿਆ ਤਹੱਈਆ ਕੀਤਾ ਪੰਜਾਬ ਸਰਕਾਰ ਨੇ, ਜਿਹੜਾ ਬਹੁਤ ਮਾਰੂ ਨੀਤੀ ਹੈ ਇਹ। ਜੇ ਬੱਸ ਅੱਡਾ ਬਾਹਰ ਜਾਂਦਾ, ਜਿੰਨਾ ਵੀ ਕਾਰੋਬਾਰੀ ਹੈ ਸਾਰਿਆਂ ਦਾ ਕੰਮ ਤਬਾਹ ਹੋ ਜਾਊਗਾ। ਪਹਿਲਾਂ ਹੀ ਕਰੋਨਾ ਵਾਇਰਸ ਨੇ, ਕਰੋਨਾ ਕਾਲ ਵੇਲੇ ਜਿੰਨੇ ਵੀ ਦੁਕਾਨਦਾਰ ਆ, ਜਿੰਨੇ ਵੀ ਛੋਟੇ ਜਾਂ ਵੱਡੇ ਜਾਂ ਸ਼ਹਿਰ ਵਾਸੀ ਆ, ਉਹਨਾਂ ਨੇ ਨਕੀਆ ਪਹਿਲਾਂ ਹੀ ਨਕੀਆ ਜਿਹੜੀ ਸੜਕ ਕਿਨਾਰੇ ਲਿਆਤਾ ਸੀ। ਤਾਂ ਹੁਣ ਜੇ ਬੱਸ ਅੱਡਾ ਬਾਹਰ ਜਾਂਦਾਗਾ, ਉਹਦੇ ਨਾਲ ਇਕੱਲੇ ਦੁਕਾਨਦਾਰਾਂ ਵੀਰਾਂ ਦਾ ਨਹੀਂ, ਸਾਰਿਆਂ ਦਾ, ਬੱਸ ਆਪਰੇਟਰਾਂ ਦਾ ਤੇ ਲੋਕ ਵੀ ਜਿਹੜੇ ਇੱਥੇ ਬੱਸ ਸਟੈਂਡ ਤੇ ਆਉਂਦੇ ਆ, ਕੋਈ ਨੇ ਡੀਸੀ ਦਫ਼ਤਰ ਜਾਣਾ, ਕਿਸੇ ਨੇ ਕਚਹਿਰੀਆਂ ਜਾਣਾ, ਕਿਸੇ ਨੇ ਹੋਰ ਕਾਲਜ ਵਗੈਰਾ ਜਾਣਾ, ਤੇ ਜੇ ਉਹ ਜਾਂਦੇ ਆ ਤੇ ਜੇ 30 ਰੁਪਏ ਲੱਗਦੇ, ਇੱਥੇ 60 ਰੁਪਏ ਲੱਗਿਆ ਕਰਨਗੇ। ਤਾਂ ਕਰਕੇ ਇਹਦਾ ਨੁਕਸਾਨ ਆ, ਨੁਕਸਾਨ ਹੀ ਨੁਕਸਾਨ ਆ। ਤੇ ਨਾ ਹੀ ਕੋਈ ਇੰਨੀ ਟ੍ਰੈਫਿਕ ਦੀ ਸਮੱਸਿਆ, ਜਿਹੜਾ ਟ੍ਰੈਫਿਕ ਦਾ ਬਹਾਨਾ ਲਾ ਕੇ ਇਹ ਬਾਹਰ ਲਿਜਾਣਾ ਚਾਹੁੰਦੀ ਆ। ਤਾਂ ਕਰਕੇ ਅਸੀਂ ਵਿਸ਼ਵਾਸ ਦਿਵਾਉਂਦੇ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਲੜਨ ਵਾਲੇ ਲੋਕ ਆ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਿੱਘੇ ਸਦਾ ਹੀ ਝੰਡੇ 'ਚ ਡੰਡਾ ਪਾ ਕੇ ਲੜਦੀ ਆਈ ਆ ਤੇ ਇਹਨਾਂ ਦਾ ਵੀ ਸਹਿਯੋਗ ਕਰਾਂਗੇ। ਤੇ ਇਹ ਜਿਹੜਾ ਸਰਕਾਰਾਂ ਨੂੰ ਜਦੋਂ ਵੀ ਜ਼ਬਰ ਕਰਦੀਆਂ ਤੇ ਲੋਕ ਇਕੱਠੇ ਹੁੰਦੇ ਆ, ਮੂੰਹ ਦੀ ਖਾਣੀ ਪੈਂਦੀ ਆ। ਤਾਂ ਕਰਕੇ ਇਹ ਸਰਕਾਰ ਨੂੰ ਵੀ ਮੂੰਹ ਦੀ ਖਾਣੀ ਪਊ ਤੇ ਬੱਸ ਅੱਡਾ ਇੱਥੇ ਹੀ ਰੱਖਣਾ ਪਊ। ਤੇ ਬਹੁਤ ਇੰਤਜ਼ਾਮ ਆ ਇਹਨਾਂ ਕੋਲੇ, ਜੇ ਨਿੱਕੇ ਬੱਸ ਅੱਡਾ ਇੱਥੇ ਹੀ ਰੱਖਣਾ ਹੋਵੇ। ਤਾਂ ਕਰਕੇ ਉਹ ਨਕੀਆ ਉਵੇਂ ਨਹੀਂ ਕਰਨਾ ਸਰਕਾਰ ਨੇ, ਜ਼ਬਰ ਕਰਕੇ ਜਿਹੜਾ ਲੋਕਾਂ ਦਾ, ਕਿਰਤੀ ਲੋਕਾਂ ਦਾ ਉਜਾੜਾ ਕਰਨਾਗਾ ਤੇ ਉਜਾੜਾ ਕਰਨ ਦੇ ਭਗਵੰਤ ਮਾਨ ਲੱਗੀ ਹੋਈ।